ਅੰਕਲ ਅੱਜ ਬਾਈ ਵਾਦਾ ਮੈਂ ਪੂਰਾ ਕਰਾਤਾ ਤੇਰਾ। ਇਹ ਤਾਂ ਉੱਥੇ ਜਾ ਕੇ ਹੌਸਲਾ ਹੀ ਛੱਡਦਾ ਤਾ।
ਨਹੀਂ ਉਹ ਨਹੀਂ, ਉਹ ਮਾੜਾ ਨਹੀਂ ਹੈ, ਕਈ ਵਾਰ ਜ਼ਬਾਨ ਤੇ ਹੋ ਜਾਂਦਾ, ਐ ਤਾਂ ਘਰਾਂ ਫੜਾ ਜਾਂਦਾ ਲਿਆ ਕੇ ਚੀਜ਼, ਐ ਮੁੱਕਰਿਆ ਤਾਂ ਨਹੀਂ ਹੈਗਾ ਵੀ ਮੈਂ ਨਹੀਂ ਪਾਰਟੀ ਕਰਨੀ।
ਹਾਂ, ਇਹ ਤਾਂ ਹੈ, ਮੁੱਕਰੇ ਨਹੀਂ, ਮੁੱਕਰੇ ਨਹੀਂ ਹੈਗਾ।
ਹਾਂ ਕਹਿੰਦਾ ਯਾਰ
ਸਮਾਨ ਫੋਟੋ ਖਿੱਚ ਬਾਈ,
ਸਵਾਲ ਤਾਂ ਕਰਦਾ ਬਾਈ।
ਲੈ ਲੈ ਵੀ ਫੋਟੋ ਖਿੱਚ।
ਫੋਟੋ ਖਿੱਚ।
ਲੋ ਜੀ ਬਾਈ, ਅੰਕਲ ਜੀ ਨੂੰ ਮਿਲੋ। ਹਾਂਜੀ ਵੀ ਕੱਲ ਦਾ ਲਾਰਾ ਲਾਇਆ ਪਿਆ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ।
ਲਾਰਾ ਲਾਤਾ ਯਾਰਾ, ਮੈਂ ਡੀਕਦਾ ਰਹਿ ਗਿਆ, ਮੈਂ ਕਿਹਾ ਮੋੜੀ ਹੀ ਨਹੀਂ ਹੈਗਾ।
ਅੰਕਲ ਆ ਦੇਖ, ਮੈਂ ਵੀਡੀਓ ਬਣਾਈ ਆ ਦੇ ਜੱਗੇ ਨੂੰ ਖਿਲਾਉਂਦਾ, ਆ ਦੇ ਆ ਦੇ ਜੱਗੇ ਨੂੰ ਖਿਲਾਉਂਦਾ ਬਾਈ।
ਲੈ ਲੈ ਹੁਣ ਪਤਾ ਨਹੀਂ ਯਾਰ ਜੱਗੇ ਦੀ ਗੱਲ ਛੱਡ ਯਾਰ, ਮੈਂ ਨਹੀਂ ਮੰਨਦਾ ਜੱਗੇ ਦੀ, ਚਾਹੇ
ਇਹ ਜੱਗੇ ਦੀ ਗੱਲ, ਅੰਕਲ ਦੀ ਗੱਲ ਕਰ ਤੂੰ।
ਆ ਦੇ ਠੰਡਾ
ਕੁਛ ਕਰੀ ਜਾ, ਮੈਨੂੰ ਨਹੀਂ ਪਤਾ ਹੈਗਾ
ਅੱਜ ਮਿਲ ਜੂਗਾ?
ਹੈ
ਬਾਈ। ਅਮਨੇ ਜੇ ਤਾਂ ਨਾ ਅੱਜ ਤਾਂ ਮੋਟਰਸਾਈਕਲ ਬਿਠਾ ਲਿਆ ਤਾਂ ਜਾਣਾ, ਉੱਥੇ ਡਿਊ ਦੀ ਬੋਤਲ ਫੜ ਲਿਆ ਫੇ ਮੈਂ ਹੁਣ
ਹਾਂ, ਨਹੀਂ ਅੰਕਲ ਆਏ ਕਰ, ਇਹਨੂੰ ਕਾਣਾ ਕਰ ਦੇ, ਇਹਨੂੰ ਸੌ ਦੀ ਬੋਤਲ ਤੂੰ ਹੀ ਦੇ ਦੇ।
ਆ ਜਾ ਸੌ ਰੁਪਏ ਲੈ।
ਉਹਨੇ ਦੇ ਦੇ ਯਾਰ, ਜਮੀ ਮਰ ਗਿਆ ਤੂੰ।
ਲਿਆ ਅੰਕਲ, ਮੈਂ ਲੈ ਵੀ ਲੈਣਾ, ਲਿਆ ਸੌ ਰੁਪਏ ਦੇ।
ਦੇ ਦੇਣਾ ਉਹਨੇ, ਦੇ ਦੇ, ਤੂੰ ਮਰ ਗਿਆ ਜਮੀ।
ਮੈਂ ਕੱਲ ਟਾਈਮ ਮਿਲਿਆ ਯਾਰ, ਦੁਕਾਨ ਬੰਦ ਦੀ ਗੱਲ, ਚੱਲ ਚੱਲ ਲਿਆ ਕੇ ਦੇ ਦਿੰਦੇ ਅੰਕਲ ਸੌ ਰੁਪਏ।
ਅੱਜ ਕਰ ਦੇਣਾ ਵਾਦਾ ਪੂਰਾ। ਅੰਕਲ ਬਾਈ ਸੌ ਰੁਪਿਆ ਮੁੰਡੇ ਨੂੰ ਦਿੰਦਾ ਤਾਂ ਅੰਕਲ ਹੁਣ ਤੇਰਾ ਵਾਦਾ ਪੂਰਾ ਕਰ ਦੇਣਾ। ਅੱਜ ਮੈਂ ਇਹਦੇ ਨਾਲ ਲੈ ਕੇ, ਜੇ ਇਹ ਨਾਲ ਲਿਆ ਮੈਂ ਲਿਆ ਦੇਣਾ।
ਓ ਵਾਹ ਵੀ ਵਾਹ ਵਾਹ, ਠੀਕ ਆ, ਪਾਰਟੀ ਤਾਂ ਖਤਮ ਹੋਈ ਸਾਲੀ, ਨਵੇਂ ਸਿਰੇ ਫੇਰ ਸਹੀ,
ਠੀਕ ਹੈ, ਠੀਕ ਹੈ।
ਨਾ ਨਾ, ਮੈਂ ਲਿਆਉਂਗਾ, ਵੀਡੀਓ ਬਣਾ ਰੱਖ ਕੇ ਰੱਖੂੰਗਾ, ਇਹਨੇ ਕਹਿਣਾ ਮੈਂ ਲੈ
ਫੇਰ ਨਵੇਂ ਸਿਰੇ ਸੁਣ ਲਾ।
ਹਾਈ
ਇਹਨੂੰ ਪੰਜ, ਅੱਜ ਤਿੰਨ ਤਰੀਕ ਹੋ ਗਈ, ਇਹਨੂੰ ਪੰਦਰਾਂ ਤੇ ਪਹਿਲਾਂ ਇਹੋ ਜਿਹੀ ਪਾਰਟੀ ਕਰ ਦੇਣੀ ਵੀ ਚੱਲ ਜਿਹੜੇ ਮਰਜ਼ੀ ਹੋਟਲ ਜਾ, ਜੇ ਮੁੱਕਰ ਜਾ ਤਾਂ ਨਾ ਕਹੀਂ ਬਸ।
ਹਾਈ ਹਾਂਜੀ ਹਾਂ ਬਾਈ ਆਉਂਦੇ ਹੁਣ ਮੰਨ ਜਾ, ਚੱਲੀਏ।
ਹਾਂ ਪੰਦਰਾਂ ਤਰੀਕ ਤੇ ਪਹਿਲਾਂ ਨਾ
ਲੈ ਚੱਲ ਚੱਲ ਆਪਾਂ ਆਉਂਦੇ, ਚੱਲ
ਹਾਂ ਹਾਂ ਬਸ ਠੀਕ ਹੈ
ਜਿਹੜੇ ਹੋਟਲ 'ਚ ਕਹੂਗਾ ਉੱਥੇ ਲੈ ਜਾਣਾ। ਹਾਂ ਪੰਦਰਾਂ ਲਾਸਟ ਡੇਟ ਆ।
ਅੰਕਲ, ਹੁਣ ਵੀਹ ਮਿੰਟ ਦੇ ਵਿੱਚ ਠੰਡਾ ਚਾਹੀਦਾ।
ਅਰੋਮਾ 'ਚ ਜਾਣਾ,
ਹਾਂ ਡਿਊ।
ਚੱਲ
ਹਾਂ ਉਹ ਉਹ ਸੌ
ਅਰੋਮਾ ਅਰੋਮਾ 'ਚ ਜਾਣਾ ਮੈਂ, ਬਾਈ ਸੈਕਟਰ ਵਾਲੇ 'ਚ
ਬਸ ਠੀਕ ਹੈ।
ਜਿੱਥੇ ਖੜ ਜਾ, ਗੈਲ amana ਹੋਊਗਾ ਤੂੰ ਪੁੱਛ ਲਈ, ਜਿੱਥੇ ਮਰਜ਼ੀ ਲੈ ਜੀ, ਚੀਜ਼
ਹਾਂ,
ਅਰੋਮਾ 'ਚ ਜਾਣਾ ਅੰਕਲ ਮੈਂ।
ਚੀਜ਼ ਇਹੋ ਜਿਹੀ ਆ ਬਸ।
ਅਰੋਮਾ ਛੱਡ ਤੂੰ, ਹੁਣ ਕਿੰਨੇ ਮਿੰਟ ਠੰਡਾ ਦੇ ਕੇ ਜਾਊਂਗਾ?
ਹਾਂ
ਮਿੰਟ ਆਉਣਾ ਜਾਣ ਨੂੰ ਟਾਈਮ ਲੱਗਣਾ ਵਾ।
ਚੱਲ ਫੇਰ ਚੱਲ ਚੱਲ, ਤੈਂ ਹੀ ਚਲਾਉਣਾ ਮੋਟਰਸਾਈਕਲ, ਲੈ ਜਾ ਕਿਹੜੀ ਦੁਕਾਨ 'ਤੇ ਜਾਂਦਾ ਹੈ,
ਡਿਊ ਦੀ ਲਿਆ।
ਉਹ ਮਿਲ ਜੂਗਾ ਮੰਡ ਤੇ
ਜਿੱਥੇ ਮਰਜੀ ਚੱਲ ਜਾ, ਬਿੱਲੂ ਕੋ ਚੱਲ। ਅੰਕਲ ਅੱਜ ਬਾਈ ਵਾਦਾ ਮੈਂ ਪੂਰਾ ਕਰਾਤਾ ਤੇਰਾ। ਇਹ ਤਾਂ ਉੱਥੇ ਜਾ ਕੇ ਹੌਸਲਾ ਹੀ ਛੱਡਦਾ ਤਾ।
ਨਹੀਂ ਉਹ ਨਹੀਂ, ਉਹ ਮਾੜਾ ਨਹੀਂ ਹੈ, ਕਈ ਵਾਰ ਜ਼ਬਾਨ ਤੇ ਹੋ ਜਾਂਦਾ, ਐ ਤਾਂ ਘਰਾਂ ਫੜਾ ਜਾਂਦਾ ਲਿਆ ਕੇ ਚੀਜ਼, ਐ ਮੁੱਕਰਿਆ ਤਾਂ ਨਹੀਂ ਹੈਗਾ ਵੀ ਮੈਂ ਨਹੀਂ ਪਾਰਟੀ ਕਰਨੀ।
ਹਾਂ, ਇਹ ਤਾਂ ਹੈ, ਮੁੱਕਰੇ ਨਹੀਂ, ਮੁੱਕਰੇ ਨਹੀਂ ਹੈਗਾ।
ਹਾਂ ਕਹਿੰਦਾ ਯਾਰ
ਸਮਾਨ ਫੋਟੋ ਖਿੱਚ ਬਾਈ,
ਸਵਾਲ ਤਾਂ ਕਰਦਾ ਬਾਈ।
ਲੈ ਲੈ ਵੀ ਫੋਟੋ ਖਿੱਚ।
ਫੋਟੋ ਖਿੱਚ।
ਅਸਲ ਅੰਕਲ ਚੈੱਕ ਕਰ ਲੈ।
ਅੰਕਲ ਮੇਰੀ ਗੱਲ ਸੁਣ, ਠੰਡਾ ਪਿਆ ਦੇਖ।
ਹਾਂ ਇਹਨੂੰ ਮਹਿੰਦਰਾ ਟਰੈਕਟਰ ਦੀ ਹੁਣ ਸੀਜ਼ਨ ਲੱਗ ਗਿਆ ਬਹੁਤ ਕੰਮ ਦਾ ਬਈ।
ਹਾਂ ਅੱਛਾ ਜੀ
ਦੇਖ ਲਾ ਅੱਜ ਸਵੇਰ ਦਾ ਮੈਨੂੰ ਤਾਂ ਫੋਨ ਆਇਆ ਤਾਂ ਬਾਰਾਂ ਚੌਦਾਂ ਕਿੱਲੇ ਨਿਕਲ ਗਏ, ਅਜੇ ਪਤਾ ਨਹੀਂ ਕਿੱਥੇ ਗਏ ਨੇ,
ਅੰਕਲ ਝੋਟਾ ਹੈ।
ਗਿਣਦੇ ਨਹੀਂ। ਕੱਲ ਆਪਣੇ ਮੈਂ ਕੱਲ ਜੌੜਿਆਂ ਦੇ ਲਾ ਕੇ ਪਤਾ
ਹੂੰ ਹੂੰ ਕੱਲ ਹਾਂ ਅਸੀਂ ਵੀ ਗਏ ਤੇ ਸ਼ਾਮ ਨੂੰ।
ਕੱਲ ਹਾਂ ਅਸੀਂ ਵੀ ਗਏ ਤੇ
ਆਪ ਕਿਤੇ ਤੇ ਕਿਤੇ ਫਿਰੀ ਗਿਆ, ਕਿਸੇ ਚੱਕਰ ਲਾ ਕੇ ਖੜਾ ਕੇ ਨਾ ਜਿੱਥੇ ਚਲੇ ਜਾ ਮਰਜ਼ੀ ਚੱਲੀ ਹੋ ਜਾਂਦਾ,
ਟਰੈਕਟਰ ਵਧੀਆ ਮਿਲ ਗਿਆ ਅੰਕਲ ਨੂੰ ਬਾਈ ਮਹਿੰਦਰਾ। ਹੂੰ
ਤੇਲ ਖਰਚਾ ਵੀ ਨਹੀਂ ਹੈਗਾ ਉਹਦਾ ਜਮਾ ਹੀ ਹੈ ਨਾ, ਕਾ ਬਹੁਤ ਘੱਟ ਆ ਉਹਦਾ।
ਤੇਲ ਖਰਚਾ ਘੱਟ ਆ, ਬਹੁਤ ਕੰਮ ਦੀ ਚੀਜ਼ ਮਿਲ ਗਈ।
ਹਾਂ ਨੰਬਰ ਦਾ ਚੱਲੀਏ ਹੁਣ ਆਪਾਂ।
ਲੈ ਅੰਕਲ ਲਫਾਫਾ
ਪੰਦਰਾਂ ਤਰੀਕ ਨੂੰ ਵਿਹਲੇ ਹੋ ਜਾਣਾ ਜਮਾਂ ਹੀ।
ਅੱਛਾ ਹਾਂ
ਇਹਨੂੰ ਤੈਨੂੰ ਪਤਾ ਹੀ ਆ ਬਾ, ਫਿਰ ਤੂੰ ਐਂ ਦੇ ਲੇਟਦਾ ਹੀ ਆਊਗਾ, ਗੈਲੇ ਲੈ ਜਾਣਾ।
ਬਸ ਠੀਕ ਹੈ,
ਬਾ ਅੰਕਲ ਪੰਦਰਾਂ ਤਰੀਕ ਨੂੰ ਮੈਂ ਰੋਟੀ ਨਹੀਂ ਖਾਣੀ।
ਹਾਂ ਨਾ ਖਾਈ ਬਸ, ਹਮਲਾ ਕਹਿ ਦੇਵੇ ਬਸ ਬਸ।
ਬਸ ਬਸ ਖਾਈ ਲਾ।
ਬਸ ਠੀਕ ਆ, ਆ ਲੈ ਜਾ ਅੰਕਲ ਲਫਾਫਾ ਲੈ।
ਹਾਂ ਪੰਦਰਾਂ ਪੱਕੀ ਤਾਂ ਨਹੀਂ ਦੱਸੀ ਵੀ, ਕਿਆ ਪਤਾ ਦੋ ਚਾਰ ਦਿਨ ਪਹਿਲਾਂ ਹੀ ਕਰ ਦਈਏ।
ਹਾਂ ਸੋਲਾਂ ਵੀ ਹੋ ਸਕਦਾ। ਬਸ ਠੀਕ ਹੈ,
ਹਾਂ ਪਹਿਲਾਂ ਪੰਦਰਾਂ ਤੇ ਪਹਿਲਾਂ, ਪੰਦਰਾਂ ਤਾਂ
ਅੱਛਾ ਲੇਟ ਨਹੀਂ ਹੋਣਾ, ਪਹਿਲਾਂ ਹੋ ਜਾਣੀ।
ਬਸ ਠੀਕ ਹੈ,
ਬਹੁਤ ਦੂਰ ਚਲੇ ਜਾਣੀ ਫਿਰ। ਹਾਂ ਹਾਂ ਗੈਲੇ ਜਾ ਕੇ ਰਾਜੇ ਪਾਲਟੀ ਕਰ ਦੇਣੀ ਇਹਨੂੰ।
ਬਸ ਠੀਕ ਹੈ ਅੰਕਲ, ਓਕੇ ਹੈ, ਬਸ ਓਕੇ ਹੈ।
ਬਾਪੂ ਨੇ ਖਿੱਚਿਆ ਵਾ ਕੰਮ ਬਾਈ ਪੂਰੇ ਜ਼ੋਰਾਂ ਤੇ। ਲਓ ਜੀ ਬਾਈ, ਚੱਲਦੇ ਕੰਮ 'ਚ ਬੰਦਾ ਸੱਦਿਆ ਏ। ਕਰਾਉਂਗਾ ਕੁਛ? ਹਾਂ,
ਠੰਡਾ ਪੀ ਲਿਆ, ਬਹਿ ਗਿਆ ਮੈਂ।
ਫਿਰ ਤਾਂ ਮੈਂ ਹੀ ਪਿਆ ਏ। ਬਾਈ ਠੰਡਾ ਮਿਲ ਗਿਆ ਇਹਨੂੰ ਆਉਂਦੀ ਸਾਰੇ ਨਜ਼ਾਰੇ ਆ।
ਯਾਰ ਇਹ ਬਾਈ
ਉਹਨੇ ਹੁਣ ਆਏ ਦੱਸ ਵੀ ਆਪਾਂ ਕੋਕ ਦੇ ਮਗਰ ਪਏ ਪਏ ਆ। ਇਹ ਲਿਮਕਾ ਵਧੀਆ ਅੱਜ ਪੀਤਾ ਨਾ।
ਲਿਮਕਾ ਵਧੀਆ ਯਾਰ, ਅੱਜ ਪੀਤਾ ਮੈਂ।
ਬਾਕੀ ਭਾਈ ਸਾਡੇ ਖੇਤਾਂ 'ਚ ਤਾਜੀ ਪਾਈਪਲਾਈਨ ਦੱਬੀ ਵੀ ਤੀ, ਪਾਣੀ ਛੱਡਦਾ ਵਿੱਚ, ਮੈਂ ਤਾਂ ਵਿੱਚੇ ਲੰਘ ਗਿਆ ਤਾ,
ਅਸੀਂ ਕੱਢਿਆ ਟਰੈਕਟਰ ਪਾ ਕੇ ਕੱਢਿਆ
ਟਰੈਕਟਰ ਪਾ ਕੇ ਕੱਢਿਆ।
ਐ ਬਾਈ। ਜ਼ਿੰਦਗੀ ਦੇ ਨਜ਼ਾਰੇ ਦੇਖ ਮੋਟਰ ਪਰ।
ਹਾਂ, ਕੈਨੇਡਾ 'ਚ ਮਿਲੂਗਾ ਕੁਛ?
ਕੈਨੇਡਾ 'ਚ ਕੁਝ ਨਹੀਂ ਹੈਗਾ ਇਹ।
ਬਾਪੂ ਮੇਰਾ
ਬਾਪੂ ਉਹਦੇ ਲੱਗਿਆ ਹੋਇਆ।
ਬਾਪੂ ਨਾਟ ਗਿਆ ਬਾਈ, ਟਰੈਕਟਰ ਕੇ ਖੇਤ ਵਾਹੁਣ ਲੱਗਿਆ ਪਿਆ ਏ। ਸਾਡਾ ਕੰਮ ਨਿਬੜ ਗਿਆ। ਸ਼ੌਂਕ ਹੁੰਦਾ ਏ ਆਪਣਾ ਆਪਣਾ, ਸਾਨੂੰ ਸ਼ੌਂਕ ਘੱਟ ਹੈ ਚੀਜ਼ ਦਾ ਹੈ। ਉਹਨੇ ਤੂੰ ਵਾਹੁੰਦਾ ਖੇਤ? ਕੌਣ ਵਾਹੁੰਦਾ?
ਡੈਡੀ।
ਡੈਡੀ ਵਾਹੁੰਦਾ ਉਹ।
ਮੈਨੂੰ ਤਾਂ ਐ ਬਸ ਵੀ ਮਾੜਾ ਮੋਟਾ ਗੇੜਾ ਲਾ ਦੀਦਾ ਬਸ।
ਗੱਲ ਬਾਈ ਹੋਰ ਆ, ਦੱਸ ਨਹੀਂ ਰਿਹਾ।
ਹਾਂ, ਆਉਂਦੀ ਨਹੀਂ ਡਰਾਈਵਰੀ।
ਪੈਰ ਨਹੀਂ ਲੱਗਦੇ।
ਉਹ ਲੈ ਦੇ
ਉਹ ਲੈ, ਉਹ ਨਹੀਂ ਲੱਗਦੇ ਉਹਦੇ ਪੱਪਾ ਯਾਰ,
ਪੈਰ ਲੱਗਦੇ ਆ। ਸ਼ੌਂਕ ਨਹੀਂ ਹੈਗਾ ਕਹਿੰਦਾ ਮੈਨੂੰ।
ਸ਼ੌਂਕ ਗੱਡੀ ਭਜਾਉਣੇ ਦਾ।
ਹਾਂ
ਧੁੱਪਾਂ ਬਹੁਤ ਆ ਯਾਰ। ਹਾਂ, ਗੱਡੀ ਜਿੰਨੀ ਮਰਜ਼ੀ ਚਲਾ ਲੈ, ਗੱਡੀ ਦਾ ਸ਼ੌਂਕ ਹੈਗਾ।
ਹਾਂ, ਗੱਡੀ ਦਾ ਸ਼ੌਂਕ ਹੈ ਯਾਰ। ਗੱਡੀ ਪੂਰੀ ਦੱਬਦਾ ਮੁੰਡਾ ਕਹਿੰਦੇ। ਉਹ ਬਲ ਪੂਰੀ ਹੋਈ ਵੀ ਬਾਈ ਖੇਤਾਂ 'ਚ ਦੇਖੋ।
ਹੂੰ, ਆਰਾਮ ਨਾਲ ਲੱਗਿਆ ਵਾ ਨਾ ਬਾਪੂ ਤੇਰਾ।
ਹੂੰ। ਉਹਨੇ ਸੱਚੀ ਦੱਸ ਵੀ ਠੰਡਾ ਮਿਲਿਆ ਕਿ ਗੱਪ ਹੈ?
ਉਹ ਮਿਲ ਗਿਆ ਆ ਵੀ ਗੱਲ।
ਮਿਲ ਹਾਂ ਹਾਂ ਠੰਡਾ ਨਾ
ਹਜੇ ਹਜੇ ਵੀ ਵਿੱਚ ਪਿਆ।
ਪੀ ਕੇ ਦਿਖਾ ਜਿਹੜਾ ਘੁੱਟ ਵੱਜਿਆ ਵਾ, ਪੀ ਕੇ ਦਿਖਾ ਜਿਹੜਾ।
ਨਹੀਂ। ਉਹਨੇ ਆਏ ਦੱਸ ਵੀ ਇਹ ਕਿਹਦੇ ਕੀ ਕੀ ਕਿਹਨੇ ਕਿਹਾ ਤਾਂ ਕਿਹਦੇ ਕਰਮਾਂ 'ਚ ਲਿਖਿਆ ਹੋਇਆ ਤਾਂ।
ਜਿਹੜੇ ਬੰਦੇ ਨੇ ਕਿਹਾ ਤਾਂ ਉਹ ਲੱਗਿਆ ਵਾ ਉਹਦਾ ਉੱਤੇ।
ਉਹ ਉੱਤੇ ਹੈ, ਉਹ ਬੰਦਾ ਲੰਘ ਗਿਆ ਬਾਈ।
ਹਾਂ
ਇਹਨਾਂ ਨੂੰ ਇਹਨਾਂ ਨੂੰ ਅਸੀਂ ਲੈ ਕੇ ਆਏ ਫਿਰ ਤੇ ਆ ਨਵਾਂ ਬੰਦਾ ਆ ਗਿਆ, ਇਹਦੇ ਕਰਮਾਂ 'ਚ ਆ ਗਿਆ ਉਹਦਾ ਹਿੱਸਾ ਹੈ।
ਹਾਂ, ਯਾਰ ਚੰਗੇ ਆ ਯਾਰ।
ਕਰਮ ਚੰਗੇ ਆ
ਮੈਂ ਕਿਹਾ ਵਧੀਆ ਠੰਡਾ ਯਾਰ ਇਹਦਾ
ਵੀ ਇਹ ਕਰਨਾ ਰੇ।
ਹੈ। ਕੋਕ ਛੱਡਤਾ ਤੈਂ।
ਤੇਰਾਂ ਦਾ ਸੀ। ਲਓ ਜੀ ਬਾਈ, ਜਿਹੜੀ ਪਾਈਪਲਾਈਨ ਲੰਘੀ ਤੇ ਆਪਣੀ ਖੇਤਵਾਂ ਨੂੰ, ਇੱਕ ਵਾਰ ਬਾਈ ਬਾਪੂ ਔਰ ਮੈਂ ਰਲ ਕੇ ਦੇਖੋ ਸਾਰੇ ਉਹ ਪਾਣੀ ਭਰਤਾ ਵਿੱਚ, ਕਿਉਂਕਿ ਜਿਹੜੀ ਜ਼ਿਆਦਾ ਮਿੱਟੀ ਦੀ ਵਿੱਚ ਬਹਿ ਗਈ। ਐ ਨੂੰ ਹੋ ਕੇ ਬਾਈ ਆਪਣੇ ਪਿੰਡ ਵਾਲੇ ਖੇਤੋਂ ਹੋ ਕੇ ਸਾਹਮਣੇ ਪਹੀ ਪਹੀ ਹੋ ਕੇ ਸੂਏ ਪਾਰ ਨੂੰ ਨਿਕਲੀ ਦੂਜੇ ਖੇਤਾਂ ਵੱਲ ਨੂੰ। ਸਾਰੀ ਉਹ ਭਰਤੀ ਦੀ ਬਾਈ ਪਾਣੀ ਕੇ ਦੇਖੋ ਖਾਲ ਬਣਾ ਕੇ ਲੱਗ ਗਏ ਉਰੇ ਦੋ ਕੁ ਘੰਟੇ। ਪੈਦਾ ਵੀ ਕੰਮ ਕਰਤਾ ਫਾਈਨਲ। ਇੱਕ ਅੱਧੀ ਵਾਰ ਹੋਰ ਪਾਣੀ ਲਾ ਜਾਂਦਾ, ਫਿਰ ਇਹਨਾਂ ਨੂੰ ਪੱਕ ਜੂਗੀ। ਲਓ ਜੀ ਬਾਈ, ਆਪਣੇ ਖੇਤ ਪਹਿਲਾਂ ਬਾਅਦ ਤੇ ਤੇ ਅੱਜ jaanmahal ਬਾਈ ਵਾਲਾ ਵੀ ਖੇਤ ਬਾਅਦ ਤਾਂ ਬਾਪੂ ਨੇ ਸਵੇਰੇ ਸਵੇਰੇ ਤੇ ਵੀਰ ਵੀ ਨਾਲੇ ਦਾ, ਕਿਉਂਕਿ ਮਨੇ ਬਾਈ ਨੇ ਤੂੜੀ ਦੇ ਟਰਾਲੀਆਂ ਬਣਾਈਆਂ, ਤੁਹਾਨੂੰ ਪਤਾ ਏ। ਤੂੜੀ ਦੀ ਟਰਾਲੀਆਂ ਉਹਦੇ ਖੇਤ ਮਾ ਛੱਡਿਆ ਆਪਾਂ ਬਾਈ, ਉੱਥੇ ਲੇਬਰ ਨੇ ਤਾਰ ਲੀਆਂ ਤੇ ਨਾਲੇ ਆਪਣਾ ਖੇਤ ਬੰਦ ਹੋ ਗਿਆ। ਤੇ ਐਤਕੀ ਬਾਈ ਧਾਨ ਵਾਲੀ ਪਨੀਰੀ ਵੀ ਇੱਧਰੇ ਬੀਜਣੀ ਹੈ, ਤਾਂ ਕਰਕੇ ਲਾਗ ਲਾਗ ਦੂਰ ਕਰਤਾ ਬਾਈ, ਉੱਦਾਂ ਸਿੰਗਲ ਪਾ ਲਿਆ। ਇਹ ਖੇਤ ਲਾਗ ਲਾਗ ਬਹੁਤ ਵਾਹ ਹੋਣਾ ਬਾਈ, ਤਵੀਆਂ ਗਿਲ, ਰੂਟਾ ਬੀਟਰ ਕੇ ਹਲਾਂ ਗਿਲ। ਇਹਦੀ ਵਾਹੀ ਦਾ ਕੰਮ ਹੁਣ ਚੱਲ ਪਿਆ ਤੇ ਜਿਉਂ ਜਿਉਂ ਬਾਈ ਕੰਮ ਨਿਬੜੀ ਜਾਂਦਾ ਹੈ, ਸਭ ਆਪਣੇ ਖੇਤ ਵਾਹੀ ਜਾਂਦੇ ਆ। ਤੇ ਪਿੰਡ ਵਾਲੀ ਮੋਟਰ ਪਾਏ ਵੇ ਬਾਈ। ਸ਼ਾਮ ਟਾਈਮ ਤੁਸੀਂ ਦੇਖੋ ਹਵਾ ਚੱਲ ਰਹੀ ਠੰਡੀ ਠੰਡੀ ਬਾਈ, ਨਜ਼ਾਰੇਦਾਰ ਮੌਸਮ ਹੈ। ਤਕਰੀਬਨ ਬਾਈ ਆਪਣਾ ਵੀ ਖੇਤ ਵਾਹ ਹੋ ਗਿਆ, jaanmahal ਬਾਈ ਦਾ ਵੀ, ਉੱਧਰ ਰਾਜੂ ਬਾਈ ਨੇ ਵਾਹ ਤਾਂ, ਬਿੰਦਰ ਬਾਈ ਨੇ ਵੀ, ਕਾਫੀ ਖੇਤ ਵਾਹ ਹੋ ਗਏ। ਤੇ ਉੱਧਰ ਜੱਗਾ ਵੀ ਗੇੜਾ ਲਾਇਆ ਬਾਈ, ਇਹਨੇ ਵੀ ਕਣਕ ਲੱਦੀ ਵੀ ਕਿਸੇ ਦੀ, ਤੇ ਮੰਡੀ ਦਾ ਗੇੜਾ ਲਾਇਆ ਇਹ ਵੀ ਕਰਿਆ ਖਾਲੀ। ਲਓ ਜੀ ਬਾਈ, ਦੱਲੀ ਬਾਈ ਕੋ ਆਏ ਆ। ਦੱਲੀ ਬਾਈ ਵੀ ਆਪਣਾ ਆੜੀ, ਇਹ ਵੀ ਫੋਨ ਕਰਦਾ ਹੁੰਦਾ ਏ, ਮਿਲਾਉਂਦੇ ਅੱਜ ਤੁਹਾਨੂੰ ਦੱਲੀ ਨੂੰ ਵੀ। ਇਹਦਾ ਵੀ ਕੰਮ ਅੱਠੋ ਅੱਠ ਚੱਲਦਾ ਬਾਈ ਤੂੜੀ ਵਾਲੀ ਮਸ਼ੀਨ ਪਾ। ਉਹ ਦੱਲੀ ਬਾਈ ਕਿਆ ਹਾਲ ਹੈ?
ਠੀਕ ਆ।
ਅੱਜ ਤਾਂ ਪਛਾਣੇ ਨਹੀਂ ਹੁੰਦਾ,
ਆ ਸਵੇਰ ਤੋਂ ਲੱਗੇ ਪਏ ਆ।
ਮਿਹਨਤ ਬਹੁਤ ਹੈ ਯਾਰ। ਦੱਲੀ ਕਿੰਨੀ ਕੁ ਟਰਾਲੀ ਆ ਗਈ? ਆ ਗਈ ਸੌ ਦੇ ਉੱਪਰ।
ਆਹ ਆ ਗਈ।
ਦੱਲੀ ਮੈਨੂੰ ਆਹ ਨਹੀਂ ਸਮਝ ਲੱਗਦੀ ਵੀ ਆਹ ਕਿਆ ਕਰਿਆ ਪਿਆ ਯਾਰ।
ਨਹੀਂ ਜਰਾ
ਏਅਰ ਕਲੀਨਰ ਇਹ ਜ਼ਰੂਰੀ ਹੈ।
ਇਹ ਫਰਕ ਲਾਉਣਾ ਪੈਂਦਾ।
ਅੱਜ ਤੇਰੀ ਸੇਵਾ ਲੱਗ ਗਈ।
ਇਹ ਨਹੀਂ ਜਾਂਦਾ ਬੰਦਾ ਇੱਥੇ ਦੇਖਣਾ ਤਾਂ ਚਾਹ ਦਾ ਫਤਰੀ ਆਈ ਵੀ ਉਹਨੂੰ ਯਾਰ।
ਅੱਛਾ ਬੰਦਾ ਢਿੱਲਾ ਏ। ਅੱਛਾ ਵੇ ਸਵੇਰ ਦਾ ਤੂੰ ਹੀ ਚੱਲਦਾ।
ਇਹ ਸਵੇਰ ਤੋਂ ਵੀ ਚੱਲਦਾ।
ਖਾਸੀਆਂ ਟਰਾਲੀਆਂ ਬਣਾਤੀਆਂ ਹੋਣੀਆਂ।
ਹਾਂ, ਗਰਮੀ ਹੈ।
ਵਾਹ ਜੀ ਵਾਹ। ਦੱਲੀ ਹੋਰ ਪਾਣੀ ਪੂਣੀ
ਪਾਣੀ ਪੂਣੀ ਆਉਂਦਾ।
ਆਉਂਦਾ?
ਹਾਂ, ਉਹ ਪੱਕੇ ਭਾਈ ਆ ਚਾਹ ਪਾਣੀ ਆਉਣ ਦੇ।
ਕਰਦੇ ਗੇੜਾ ਮਾਰ ਜਾਂਦੇ ਆ, ਆਉਣ ਦੇ ਹੈ ਬਾਈ।
ਹਾਂ
ਦੱਲੀ ਬਣਾ ਰਿਹਾ ਪਿੰਡ ਵਾਲੇ ਅੱਡੇ ਕੋਲ ਆ ਸਾਹਮਣੇ ਅੱਡਾ ਏ, ਇਹਨੂੰ ਰੋਡ ਪਰ ਰੌਣਕ ਮੇਲਾ ਵੀ ਦਿਖਦਾ ਏ।
ਹਾਂ, ਆਪਣੀ ਬਣਾਉਣ ਲੱਗੇ ਮੈਂ ਆ।
ਆਪਣੀ ਬਣਾਉਂਦੇ ਆ। ਬਾਹਰ ਨਿਬੜ ਲਿਆ
ਬਾਹਰ ਨਿਪਟ ਕੇ ਬਾਹਰ ਆਪਣੀ ਬਣਾਉਣ, ਬਾਕੀ ਅੱਜ ਨਿਪਟ ਜਾਣਾ ਮੇਰਾ ਵੀ ਨਿਪਟਾ ਲਾ।
ਹਾਂ ਬਾ ਫੇਰ ਵਿਹਲੇ
ਇਹ ਵਿਹਲੇ ਆ।
ਦੱਲੀ ਆ ਵੀ ਜਗਾੜ ਵਧੀਆ ਲਾਇਆ ਪਿਆ ਮੂਹਰੇ ਯਾਰ। ਆ ਰੋਲਾ ਬਾਈ, ਰੋਲੇ ਦੇ ਮੂਹਰੇ ਆਹ ਲਾਇਆ ਪਿਆ, ਨਾਲ ਦੀ ਨਾਲ ਸਾਫ਼ ਕਰੀ ਜਾਂਦਾ ਏ। ਉਹ ਦੱਲੀ ਕੈਬਰੇ ਨਿਕਲੀ ਜਾਂਦੀ ਐ ਤੇਲ ਤੂਲ ਦੀ ਟਰਾਲੀ ਦੀ।
ਕਦੀ
ਹਾਂ, ਜੋੜ ਲਾਉਂਗਾ ਮੁੰਡਾ ਦੱਸੂਗਾ।
ਹਾਂ
ਫੋਨ ਆ ਗਿਆ ਹੈ। ਦੱਲੀ ਕੈਬਰੇ ਨਿਕਲੀ ਜਾਂਦੀ ਹੈ ਡੀਜ਼ਲ ਦੀ।
ਠੀਕ ਆ ਜੀ।
ਹਾਂ
ਆ ਚੌਦਾਂ ਬਣਾ ਕੇ ਟਾਲੀ ਇਹ ਪੀਪੀ ਰੱਖੀ ਨਾਲ ਤੇ ਭਰ ਕੇ ਰੱਖੀ ਪਈ ਆ, ਇਹ ਲਾ ਜਾਂਦੀ।
ਹਾਂ, ਹਜੇ ਇੱਕ ਪੀਪੀ ਪੈ ਜਾਂਦੀ ਹੈ। ਤਿੰਨ ਕੁ ਲੀਟਰ ਤੇਲ ਕੇ ਬਣ ਜਾਂਦੀ ਇੱਕ ਟਰਾਲੀ।
ਚਾਰ ਪੰਜ ਲੀਟਰ ਲੱਗ ਜਾਂਦੀ ਆ, ਚਾਰ ਪੰਜ ਲੀਟਰ ਟਾਈਮ ਲੱਗ ਜਾਂਦਾ ਭਰਨੇ ਨੂੰ, ਅੱਧਾ ਘੰਟਾ ਲੱਗ ਜਾਂਦਾ।
ਹੈਂ, ਚਾਰ ਪੰਜ ਲੀਟਰ ਇੱਕ ਟਰਾਲੀ ਨੂੰ ਅੱਧਾ ਘੰਟਾ ਲੱਗ ਜਾਂਦਾ, ਉਹ ਖਾ ਜਾਂਦਾ, ਜ਼ੋਰ ਲੱਗਦਾ।
ਉਹ ਲੱਗਦਾ ਗਾਂ ਗਾਂ ਗਾਈ ਨੂੰ ਫਰਕ ਆ।
ਹਾਂ ਹਾਂ, ਕਈ ਜਗ੍ਹਾ ਬਾਈ ਨਰਮ ਹੁੰਦਾ, ਕਈ ਜਗ੍ਹਾ ਕੈੜਾ ਹੁੰਦਾ, ਖਾਏ ਜਾਂਦਾ ਏ। ਪਰ ਟਰੈਕਟਰ ਠੀਕ ਚੱਲਦਾ ਤੇਰਾ।
ਮੈਂ ਕਿ ਠੀਕ ਆ ਤੇ ਦੂਆ ਪਹਿਲਾ ਦੂਆ ਲੋ ਪਹਿਲਾ ਲੋ।
ਹਾਂ ਦੱਲੀ ਨੇ ਬਾਈ ਕੱਚੇ ਕੱਢ ਲਏ, ਇਹਦੇ ਪਰ ਗਰਮੀ ਜ਼ਿਆਦਾ ਆ ਗਈ।
ਉਹ ਗਰਮੀ ਬਹੁਤ ਹੈ ਯਾਰ।
ਇਹਦਾ ਦੱਲੀ ਤੇਰੀ ਛਤਰੀ ਦੂਈ ਐ, ਇਹ ਬਚਾਈ ਜਾਂਦੀ ਐ।
ਹਾਂ,
ਆਹ ਛਤਰੀ ਕਰਕੇ ਬਾਈ ਬਚਿਆ ਪਿਆ ਇਹ।
ਪੈ ਗਿਆ।
ਹਾਂ, ਜੇ ਦੂਈ ਹੋਵੇ ਫੇਰ ਨਹੀਂ। ਚੱਲ ਦੇ ਰੇ ਗੇੜਾ। ਪਾਤਾ ਗੇਰ ਬਾਈ, ਇੱਕ ਵਾਰ ਜਾਨ ਕੱਢਦੀ ਬਾਈ ਮਸ਼ੀਨ ਟਰੈਕਟਰ ਦੀ। ਬਾਈ ਹਵਾ ਉਲਟ ਸਾਈਡ ਨੂੰ ਆ, ਗਰਦਾ ਮੂਹਰੇ ਨੀ ਜਾਂਦਾ। ਦੇਖੋ ਡਰਾਈਵਰ ਕੰਨੀ ਨੂੰ ਸਿੱਧਾ।